ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈ ਲੈ ਕੇ ਆ ਰਿਹਾ ਸਾਰੀ ਆ ਇਹ ਤੁਹਾਡੇ ਲਈ ਆ ਹਨਾ ਇਹ ਸਾਡਾ ਗਾਣਾ ਨਹੀਂ ਤੁਹਾਡਾ ਗਾਣਾ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਆ థాంਕ ਯੂ ਉਹਨਾਂ ਤੋਂ ਬਿਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਿਗੈਰ ਚੀਜ਼ਾਂ ਨਹੀਂ ਹੋਣੀਆਂ ਅਸੀਂ ਮੇਰੀ ਲਾਈਫ ਦੇ ਵਿੱਚ ਹਨਾ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਾਂ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹਾਂ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿੱਜਾ ਇਨਸਾਨ ਨਾ ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈ ਲੈ ਕੇ ਆ ਰਿਹਾ ਸਾਰੀ ਇਹ ਤੁਹਾਡੇ ਲਈ ਹੈ ਨਾ ਇਹ ਸਾਡਾ ਗਾਣਾ ਲਈ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਰ ਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਹੈ ਪਰਿਵਾਰ ਨੂੰ ਆਫ ਕੋਰਸ ਥੈਂਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਸਹਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨ ਆ ਜਿੰਦਗੀ ਦੇ ਵਿੱਚ ਬਟ ਆਈ ਲਵ ਥੈਮ ਆਈ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੇਕ ਸ਼ਰ ਤੁਸੀਂ ਸਬਸਕ੍ਰਾਈਬ ਕਰਿਓ ਥੈਂਕ ਯੂ ਬਰਾਵੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਹਾਂ ਅੱਜ ਮੈਂ ਹਨ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹਾਂ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ سپورਟ ਕੀਤੀ ਹੈ ਨਾ ਤੇ ਜਿਨ੍ਹਾਂ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸੌਰੀ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਲਈਏ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਰ ਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਹੈ ਪਰਿਵਾਰ ਨੂੰ ਆਫ ਕੋਰਸ ਥੈਂਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆਈ ਲਵ ਥੈਮ ਆਈ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਨਾ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੀਕ ਸ਼ਰ ਤੁਸੀਂ ਸਬਸਕ੍ਰਾਈਬ ਕਰਿਓ ਥੈਂਕ ਯੂ ਪ੍ਰਾਵੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਹਾਂ ਅੱਜ ਮੈਂ ਹਨ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿੰਨੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸੌਰੀ ਇਹ ਤੁਹਾਡੇ ਲਈ ਹੈ ਨਾ ਇਹ ਸਾਡਾ ਗਾਣਾ ਨਹੀਂ ਹੈ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਰ ਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਹੈ ਪਰਿਵਾਰ ਨੂੰ ਆਫ ਕੋਰਸ ਥੈਂਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆਈ ਲਵ ਥੈਮ ਆਈ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੀਕ ਸ਼ਰ ਤੁਸੀਂ ਸਬਸਕ੍ਰਾਈਬ ਕਰਿਓ ਥੈਂਕ ਯੂ ਮੈਨ ਪ੍ਰਾਵੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਾਂ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹਾਂ ਬਟ ਫਿਰ ਵੀ ਆ థాంਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ سپورਟ ਕੀਤੀ ਹੈ ਨਾ ਤੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ ਮੈਂ ਤੇ ਬਾਈ ਲੈ ਕੇ ਆ ਰਿਹਾ ਸਾਰੀ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਲਈ ਤੁਹਾਡਾ ਗਾਣਾ ਆਹ ਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਆ థాంਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆ ਲਵ ਥੈਮ ਆ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੀਕ ਸ਼ਰ ਟੂ ਸਬਸਕ੍ਰਾਈਬ ਕਰਿਓ ਥੈਂਕ ਯੂ ਬਰਾਵੋ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਾਂ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹਾਂ ਬਟ ਫਿਰ ਵੀ ਆ థాంਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸੌਰੀ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਨਹੀਂ ਤੁਹਾਡਾ ਗਾਣਾ ਆਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਆ థాంਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਸਹਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆ ਲਵ ਥੈਮ ਆ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੇਕ ਸ਼ਰ ਤੁਸੀਂ ਸਬਸਕ੍ਰਾਈਬ ਕਰਿਓ ਥੈਂਕ ਯੂ ਮੈਂ ਪ੍ਰਾਵੋ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਣਾ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿੰਨੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਣਾ ਮੈਂ ਤੇ ਬਾਈ ਲੈ ਕੇ ਆ ਰਿਹਾ ਸੌਰੀ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਲਈ ਤੁਹਾਡਾ ਗਾਣਾ ਆਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਹੈ ਪਰਿਵਾਰ ਨੂੰ ਆਫ ਕੋਰਸ ਆ థాంਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨ ਆ ਜਿੰਦਗੀ ਦੇ ਵਿੱਚ ਬਟ ਆ ਲਵ ਥੈਮ ਆ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨ ਤੇ ਗਾਣਾ ਆ ਆਪਣੇ YouTube ਚੈਨਲ ਤੇ ਆ ਰਿਹਾ ਤਾਂ ਮੇਕ ਸ਼ਰ ਤੁਸੀਂ ਸਬਸਕ੍ਰਾਈਬ ਕਰਿਓ ਥੈਂਕ ਯੂ ਬਰਾਵੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਣਾ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹਾਂ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿੰਨੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਹਣਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਣਾ ਮੈਂ ਤੇ ਬਾਈ ਲੈ ਕੇ ਆ ਰਿਹਾ ਸੌਰੀ ਇਹ ਤੁਹਾਡੇ ਲਈ ਹੈ ਨਾ ਇਹ ਸਾਡਾ ਗਾਣਾ ਲਈ ਹੈ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਹੈ ਪਰਿਵਾਰ ਨੂੰ ਆਫ ਕੋਰਸ ਆ थैंक यू ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ